ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਗੱਲ ਕੀਤੀ ਜਾਵੇ ਨਵਾਂ ਸ਼ਹਿਰ ਦੇ ਵਿੱਚ ਪੈਂਦੇ ਰਾਹੋਂ ਸ਼ਹਿਰ ਦੀ, ਰਾਹੋਂ ਸ਼ਹਿਰ ਦੇ ਵਿੱਚ ਬਹੁਤ ਵੱਡੀ ਖੁਸ਼ੀ ਵਾਲੀ ਲਹਿਰ ਹੈ ਜਦੋਂ ਇੱਕ ਪਰਿਵਾਰ ਆਪ ਜੀ ਦੇ ਸਦਕਾ ਘਰ ਆਇਆ, ਕਿਉਂਕਿ ਈਰਾਨ ਤੋਂ ਵਾਪਸ ਆਉਣਾ ਬਹੁਤ ਵੱਡੀ ਗੱਲ ਹੈਗੀ ਹੈ ਤੇ ਜਿਹੜੇ ਫਰਜ਼ੀ ਏਜੰਟ ਹੈ ਕਿਤੇ ਨਾ ਕਿਤੇ ਪਰੇਸ਼ਾਨ ਕਰਦੇ ਹੈਗੇ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲੀ ਗੱਲ ਤੇ ਮੈਂ ਇੱਕ ਜਰੀਆ ਜ਼ਰੂਰ ਬਣਿਆ ਹੈ ਇਹ ਤੇ ਉਹ ਮਹਾਰਾਜ ਦੀ ਕਿਰਪਾ ਹੁੰਦੀ ਹੈ ਉੱਪਰ ਵਾਲੇ ਪਰਮਾਤਮਾ ਦੀ।
ਜੀ। ਜੀ। ਜੀ।
ਔਰ ਬਹੁਤ ਮੁਸ਼ਕਿਲ ਸੀ ਪਰਿਵਾਰ ਉਹ ਸਾਰਾ ਜਦੋਂ ਮਾਤਾ ਜੀ ਮੇਰੇ ਕੋਲ ਆਏ ਹੋ, ਕਿਉਂਕਿ ਉਹਨਾਂ ਦਾ ਬੇਟਾ ਤੇ ਉਹਨਾਂ ਦਾ ਪੋਤਰਾ ਤੇ ਉਹਨਾਂ ਦੀ ਨੂੰਹ ਇਸ ਏਜੰਟਾਂ ਦੀ ਧੋਖਾਧੜੀ ਦਾ ਸ਼ਿਕਾਰ ਹੋ ਗਏ ਔਰ ਬੜੀ ਵੱਡੀ ਉਹਨਾਂ ਕੋਲ ਫਿਰੌਤੀ ਮੰਗੀ ਜਾ ਰਹੀ ਸੀ।
ਜੀ। ਜੀ ਜੀ।
ਤੇ ਬਤੌਰ ਐਮਪੀ, ਕਿਉਂਕਿ ਮੇਰਾ ਹਲਕਾ ਵੀ ਹੈ ਔਰ ਸਾਡੇ ਪੰਜਾਬ ਦੇ ਵੈਸੇ ਵੀ ਸਾਡਾ ਫਰਜ਼ ਬਣਦਾ ਹੈ, ਤੋ ਜੋ ਅਸੀਂ ਟੇਕਅਪ ਕਰ ਸਕਦੇ ਸੀ ਅ, ਵਿਦੇਸ਼ ਮੰਤਰਾਲੇ ਨਾਲ, ਇਮੀਡੀਏਟਲੀ ਮੈਂ ਟੇਕਅਪ ਕੀਤਾ, ਫੋਨ ਤੇ ਗੱਲ ਵੀ ਕੀਤੀ ਬੈਠ।
ਜੀ। ਜੀ।
ਚਲੋ, ਬੜੇ ਉੱਪਰ ਵਾਲੇ ਦੀ, ਮਹਾਰਾਜ ਦੀ ਕਿਰਪਾ ਹੈ ਵੀ ਪਰਿਵਾਰ ਜਿਹੜਾ ਆ ਅ, ਪੂਰੀ ਸੁੱਖੀ ਸਾਂਦੀ ਘਰ ਵਾਪਸ ਆ ਗਿਆ, ਇਹ ਚੰਗੀ ਗੱਲ ਹੈ। ਮੇਰੀ ਤੇ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਬੇਨਤੀ ਹੈ ਪੰਜਾਬ ਦੇ ਆਪਣੇ ਲ- ਲੋਕਾਂ ਨੂੰ, ਹਾਲਾਂਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਬਹੁਤ ਸੀਰੀਅਸਲੀ ਜਿਹੜਾ ਇਹ ਇਮੀਗ੍ਰੇਸ਼ਨ ਦਾ ਫਰਾਡ ਹੈ ਉਹਦੇ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਫਰੋਮ the first ਡੇ, ਲੇਕਿਨ ਫਿਰ ਵੀ ਆਪਣੇ ਲੋਕ ਗਾਹੇ ਬਗਾਹੇ, ਜਿਸ ਤਰ੍ਹਾਂ ਇਹ ਵੀ ਕੇਸ 'ਚ ਕੀ ਹੋਇਆ ਵੀ ਉਹਨਾਂ ਨੇ ਦੱਸਿਆ ਕਿਸੇ ਨੂੰ ਨਹੀਂ, ਈਵਨ ਪਰਿਵਾਰ ਨੂੰ ਨਹੀਂ ਪਤਾ, ਮਾਤਾ ਜੀ ਨੂੰ ਨਹੀਂ ਪਤਾ।
ਜੀ। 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 ਜੀ।
ਆਪਣੇ ਲੋਕਾਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ, ਫਰਾਡ ਲੋਕਾਂ ਤੋਂ ਬਚਣਾ ਚਾਹੀਦਾ ਔਰ ਜਾਣਕਾਰੀ ਜਿਹੜੀ ਹੈ, ਜੋ ਵੀ ਕਿਸੇ ਇਮੀਗ੍ਰੈਂਟ ਏਜੰਟ ਨੂੰ ਤੁਸੀਂ ਮਿਲਦੇ ਹੋ, ਉਹਦੀ ਪੂਰੀ ਜਾਣਕਾਰੀ ਆਪਣੇ ਪਰਿਵਾਰ ਦੇ ਕਿਸੇ ਰਿਸਪੌਂਸਿਬਲ ਮੈਂਬਰ ਨੂੰ ਜ਼ਰੂਰ ਦਿਓ।
ਜੀ।
ਉਹਨਾਂ ਦਾ ਅਤਾ ਪਤਾ ਲਓ, ਉਹਨਾਂ ਦੀ ਰਜਿਸਟ੍ਰੇਸ਼ਨ ਪਤਾ ਕਰੋ, ਉਹਨਾਂ ਦੇ ਦਫ਼ਤਰ ਦਾ ਪਤਾ ਕਰੋ, ਉਹਨਾਂ ਦੇ ਕ੍ਰੈਡੈਂਸ਼ੀਅਲ ਪਤਾ ਕਰੋ, ਉਹਨਾਂ ਦੀ ਜਵਾਬਦੇਹੀ, ਅਕਾਊਂਟੇਬਿਲਟੀ, ਕਿਸ ਤਰ੍ਹਾਂ ਦਾ ਕਰੈਕਟਰ ਹੈ। ਤਮਾਮ ਸਾਰੀਆਂ ਚੀਜ਼ਾਂ ਵੈਰੀਫਾਈ ਕਰਨ ਤੋਂ ਬਾਅਦ ਹੀ ਕਿਸੇ ਨਾਲ ਗੱਲ ਕਰੋ, ਅਦਰਵਾਈਜ਼ ਬਹੁਤ ਜ਼ਿਆਦਾ ਮੁਸ਼ਕਲ 'ਚ ਫਸ ਜਾਂਦੇ ਆ। ਔਰ ਮੈਨੂੰ ਜੋ ਦੱਸਿਆ ਗਿਆ ਹੈ ਵੀ ਉੱਥੇ ਬਹੁਤ ਸਾਰੇ ਪਰਿਵਾਰ ਆਲਰੇਡੀ, ਚਾਹੇ ਉਹ ਗੁਜਰਾਤ ਦੇ ਸੀ ਚਾਹੇ ਪੰਜਾਬ ਦੇ ਸੀ, ਫਸੇ ਸੀ।
ਜੀ। ਜੀ।
ਸੋ ਇਸ ਜ਼ਰੂਰ ਸਾਡੇ ਇਸ ਪਰਿਵਾਰ ਦੀ ਜਿਹੜੀ ਵਾਪਸੀ ਹੋਈ ਹੈ, ਉਹਦੇ ਤੇ ਸਾਨੂੰ ਸਾਰਿਆਂ ਨੂੰ ਖੁਸ਼ੀ ਵੀ ਹੈ ਔਰ ਉਸ ਪਰਮਾਤਮਾ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ।
ਜੀ।